ਸਿਆਸੀ ਭਲਵਾਨਾਂ ਦੇ ਸਿੰਗ ਫਸਦੇ ਹੋਏ ਨਜ਼ਰ ਆਏ ਹੈ। ਜਨਰਲ ਡਾਇਰ ਨੂੰ ਰੋਟੀ ਖਵਾਉਣ ਵਾਲਾ ਚੈਲੰਜ ਜਿਹੜਾ ਉਹ ਮਨਜ਼ੂਰ ਕੀਤਾ ਗਿਆ। ਸਾਡੇ ਘਰ ਡਾਇਰ ਨੇ ਕਦੇ ਰੋਟੀ ਨਹੀਂ ਖਾਧੀ। ਮਜੀਠੀਆ ਦੇ ਵੱਲੋਂ ਇਹ ਪਲਟਵਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਕੀਤਾ ਗਿਆ। ਹੁਣ ਸੀਐਮ ਮਾਨ ਸਬੂਤ ਦੇਣ, ਸਾਬਤ ਕਰਨ ਕਿ ਸਾਡੇ ਘਰ ਜਨਰਲ ਡਾਇਰ ਦੇ ਵੱਲੋਂ ਰੋਟੀ ਖਾਧੀ ਗਈ ਸੀ, ਨਹੀਂ ਤਾਂ ਫਿਰ ਰਾਜਨੀਤੀ ਛੱਡ ਦੇਣ। ਸੀਐਮ ਨੇ ਮਜੀਠੀਆ ਤੋਂ ਹਾਂ ਨਾ ਦੇ ਵਿੱਚ ਜਵਾਬ ਮੰਗਿਆ। ਜਲਿਆਂਵਾਲਾ ਬਾਗ ਕਾਂਡ ਦਾ ਜ਼ਿਕਰ ਜਿਹੜਾ ਉਹ ਮਜੀਠੀਆ ਦੇ ਵੱਲੋਂ ਕੀਤਾ ਗਿਆ। ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਨਿਸ਼ਾਨੇ ਦੇ ਉੱਤੇ ਮਜੀਠੀਆ ਨੂੰ ਲਿਆ ਜਾਂਦਾ ਰਿਹਾ, ਜਿਸ ਦੇ ਵਿੱਚ ਉਹ ਜ਼ਿਕਰ ਕਰਦੇ ਰਹੇ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲਾ ਬਾਗ ਕਾਂਡ ਤੋਂ ਬਾਅਦ ਜਨਰਲ ਡਾਇਰ ਦੇ ਨੀਡਰ ਜੇ ਨਹੀਂ, ਉਹਨਾਂ ਨੇ ਕਿਹਾ ਕਿ ਜਨਰਲ ਡਾਇਰ ਦੇ ਵੱਲੋਂ ਉਹਨਾਂ ਦੇ ਘਰ ਰੋਟੀ ਖਾਧੀ ਗਈ ਸੀ, ਜੇ ਅਜਿਹਾ ਨਹੀਂ ਹੈ ਤਾਂ ਮੈਂ ਰਾਜਨੀਤੀ ਛੱਡ ਦਿਆਂਗਾ। ਅਜਿਹਾ ਸੀਐਮ ਨੇ ਟਵੀਟ ਕਰਕੇ ਕਿਹਾ ਸੀ। ਸਵਾਲ ਪੁੱਛਿਆ ਸੀ, ਤੁਹਾਡੇ ਘਰ ਡਿਨਰ ਕੀਤਾ ਜਾਂ ਫਿਰ ਨਹੀਂ ਕੀਤਾ, ਇਸ ਦਾ ਜਵਾਬ ਦਿਓ। ਤਾਂ ਇਸ ਦੇ ਉੱਤੇ ਹੁਣ ਬਿਕਰਮ ਮਜੀਠੀਆ ਦੇ ਵੱਲੋਂ ਪਲਟਵਾਰ ਕੀਤਾ ਗਿਆ। ਸਾਨੂੰ ਬਚਪਨ ਤੋਂ ਇੱਕ ਗੱਲ ਸਿਖਾਈ ਗਈ, ਜਿਹੜਾ ਮਾਂ ਦਾ ਨਹੀਂ ਉਹ ਕਿਸੇ ਥਾਂ ਦਾ ਨਹੀਂ। ਮਾਂ ਤਾਂ ਰੱਬ ਦਾ ਰੂਪ ਹੁੰਦੀ ਹੈ। ਮਾਂ ਦੀ ਝੂਠੀ ਸਹੁੰ ਖਾਣ ਵਾਲਾ ਸਹੁੰ ਦੀ ਗੱਲ ਕਰ ਰਿਹਾ। ਤਾਂ ਸਮਤਪ੍ਰੀਤ ਮਾਹਲ ਇਸ ਖਬਰ ਤੇ ਜੁੜੇ ਆ। ਸਮਤ, ਕੀ ਕੁਝ ਜਵਾਬ ਜਿਹੜਾ ਉਹ ਬਿਕਰਮ ਮਜੀਠੀਆ ਦੇ ਵੱਲੋਂ ਭਗਵੰਤ ਮਾਨ ਦੇ ਸ਼ਬਦੀ ਹਮਲੇ ਦਾ ਦਿੱਤਾ ਗਿਆ?
ਜਤਿੰਦਰ, ਦੇਖੋ, ਟਵੀਟ ਜੰਗ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਹੈ ਬਿਕਰਮ ਮਜੀਠੀਆ ਅਤੇ ਮੁੱਖ ਮੰਤਰੀ ਦੇ ਵਿਚਾਲੇ। ਦਰਅਸਲ ਟਵੀਟ ਇਹ ਜੰਗ ਜਿਹੜੀ ਉਹ ਸ਼ੁਰੂ ਕਿੱਥੋਂ ਹੋਈ, ਉਸ ਬਾਰੇ ਜਿਹੜਾ ਥੋੜਾ ਜ਼ਰੂਰ ਜ਼ਿਕਰ ਕਰਨਾ ਚਾਹਾਂਗੇ। ਮੁੱਖ ਮੰਤਰੀ ਵੱਲੋਂ ਇੱਕ ਟਵੀਟ ਕੀਤਾ ਗਿਆ ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਉੱਤੇ ਕਿਹਾ ਕਿ ਸੁੱਚਾ ਸਿੰਘ ਲੰਗਾਹ ਦੇ ਉੱਤੇ ਆਖਿਰਕਾਰ ਕਿਉਂ ਬਿਕਰਮ ਮਜੀਠੀਆ ਜਿਹੜੇ ਹੁਣ ਕਾਨਫਰੰਸ ਕਿਉਂ ਨਹੀਂ ਕਰ ਰਹੇ। ਸੁੱਚਾ ਸਿੰਘ ਲੰਗਾਹ ਦੇ ਜਿਹੜੇ ਬੇਟੇ ਨੇ ਉਹ ਬੀਤੇ ਦਿਨੀ ਜਿਹੜਾ ਸ਼ਿਮਲਾ ਦੇ ਵਿੱਚ ਡਰੱਗਸ ਦੇ ਨਾਲ ਅਰੈਸਟ ਹੋਏ ਸਨ, ਜਿਸ ਤੋਂ ਬਾਅਦ ਦੇ ਵਿੱਚ ਅੱਜ ਬਿਕਰਮ ਮਜੀਠੀਆ ਤੇ ਨਿਸ਼ਾਨੇ ਸਾਧਦੇ ਮੁੱਖ ਮੰਤਰੀ ਵੱਲੋਂ ਇੱਕ ਟਵੀਟ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਉਹਨਾਂ ਨੇ ਕਿ ਜਿਹੜਾ ਮਾਮਾ ਆਖਿਰਕਾਰ ਕਿਉਂ ਨਹੀਂ ਤੁਸੀਂ ਹੁਣ ਸੁੱਚਾ ਸਿੰਘ ਲੰਗਾਹ ਦੇ ਬੇਟੇ ਦੇ ਬਣ ਜਾਂਦੇ, ਕਿਉਂ ਹੁਣ ਪ੍ਰੈਸ ਵਾਰਤਾ ਨਹੀਂ ਕੀਤੀ? ਜਿਸ ਤੋਂ ਬਾਅਦ ਦੇ ਵਿੱਚ ਬਿਕਰਮ ਮਜੀਠੀਆ ਵੱਲੋਂ ਉਸ ਦਾ ਜਵਾਬ ਦਿੱਤਾ ਗਿਆ ਅਤੇ ਫਿਰ ਇੱਕ ਵਾਰੀ ਸੀਐਮ ਮਾਨ ਵੱਲੋਂ ਟਵੀਟ ਕੀਤਾ ਗਿਆ ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਜਲਿਆਂਵਾਲੇ ਬਾਗ ਦੇ ਕਾਂਡ ਦਾ ਦੋਸ਼ੀ ਜਨਰਲ ਡਾਇਰ ਕੀ ਆਖਿਰਕਾਰ ਤੁਹਾਡੇ ਘਰ ਨਹੀਂ ਆਇਆ ਸੀ, ਇਸ ਬਾਰੇ ਜ਼ਰੂਰ ਸਪਸ਼ਟੀਕਰਨ ਦਿੱਤਾ। ਉਸ ਤੋਂ ਬਾਅਦ ਵੀ ਬਿਕਰਮ ਮਜੀਠੀਆ ਵੱਲੋਂ ਜਿਹੜਾ ਇੱਕ ਵਾਰੀ ਫੇਰ ਟਵੀਟ ਜਾਰੀ ਕੀਤਾ ਗਿਆ ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਉੱਤੇ ਕਿਹਾ ਕਿ ਜਨਰਲ ਡਾਇਰ ਉਹਨਾਂ ਦੇ ਘਰੇ ਨਹੀਂ ਆਇਆ ਸੀ। ਹੁਣ ਇਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਨਾਲ ਹੀ ਜ਼ਿਕਰ ਕੀਤਾ ਕਿ ਹੁਣ ਮੁੱਖ ਮੰਤਰੀ ਜਿਹੜਾ ਰਾਜਨੀਤੀ ਛੱਡਣ, ਕਿਉਂਕਿ ਮੁੱਖ ਮੰਤਰੀ ਵੱਲੋਂ ਟਵੀਟ ਪਹਿਲਾਂ ਜਾਰੀ ਕਰ ਇਹ ਗੱਲ ਕਹੀ ਗਈ ਸੀ ਕਿ ਜੇਕਰ ਨਹੀਂ ਆਇਆ ਤਾਂ ਮੈਂ ਰਾਜਨੀਤੀ ਛੱਡ ਦੇਵਾਂਗਾ। ਤਾਂ ਹੁਣ ਇੱਥੇ ਰਾਜਨੀਤੀ ਛੱਡਣ ਤੱਕ ਗੱਲਾਂ ਨੇ ਜਿਹੜੀਆਂ ਉਹ ਪਹੁੰਚ ਚੁੱਕੀਆਂ ਨੇ ਤੇ ਫਿਲਹਾਲ ਇਹ ਟਵੀਟ ਵਾਰ ਕਿੱਥੇ ਜਾ ਕੇ ਰੁਕਦੀ ਹੈ ਇਹ ਤਸਵੀਰ ਦੇਖਣ ਯੋਗ ਰਹੇਗੀ।
ਠੀਕ ਹੈ ਸਮਝ, ਜਾਣਕਾਰੀ ਦੇ ਲਈ ਧੰਨਵਾਦ।
ਤਾਂ ਸਿਆਸਤਦਾਨਾਂ ਦੇ ਵੱਲੋਂ ਇੱਕ ਦੂਸਰੇ ਦੇ ਉੱਤੇ ਟਿੱਪਣੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ, ਇੱਕ ਦੂਸਰੇ ਦੇ ਉੱਤੇ ਪੋਸਟ ਪਾਈਆਂ ਜਾ ਰਹੀਆਂ ਨੇ। ਪਹਿਲਾਂ ਜਿਹੜਾ ਉਹ ਮਜੀਠੀਆ ਦੇ ਵੱਲੋਂ ਸਵਾਲ ਚੁੱਕੇ ਗਏ ਸੀ ਤੇ ਉਸ ਤੋਂ ਬਾਅਦ ਫਿਰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਉਸ ਦੇ ਉੱਤੇ ਪਲਟਵਾਰ ਕੀਤਾ ਗਿਆ ਤੇ ਹੁਣ ਇੱਕ ਵਾਰ ਫਿਰ ਤੋਂ ਬਿਕਰਮ ਮਜੀਠੀਆ ਦੇ ਵੱਲੋਂ ਜਵਾਬ ਉਸ ਸੀਐਮ ਦੇ ਇਲਜ਼ਾਮਾਂ ਦੇ ਉੱਤੇ ਦਿੱਤਾ ਗਿਆ। ਤਾਂ ਬਿਕਰਮ ਮਜੀਠੀਆ ਨੇ ਕਿਹਾ ਕਿ ਸਾਡੇ ਘਰ ਜਨਰਲ ਡਾਇਰ ਦੇ ਵੱਲੋਂ ਡਿਨਰ ਨਹੀਂ ਕੀਤਾ ਗਿਆ ਸੀ ਤੇ ਹੁਣ ਸੀਐਮ ਨੂੰ ਜਿਹੜੀ ਆ ਉਹ ਰਾਜਨੀਤੀ ਛੱਡ ਦੇਣੀ ਚਾਹੀਦੀ ਹੈ। ਜਲਿਆਂਵਾਲਾ ਬਾਗ ਕਾਂਡ ਦਾ ਜ਼ਿਕਰ ਵੀ ਹੋਇਆ।